ਮੰਤਰੀ ਸਾਹਿਬ, ਘੋੜੇ ਨਾਲ ਪਹੁੰਚੋ, ਅ, ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਆ ਕਲੱਬ ਨੂੰ, ਕੀ ਕਹਿਣਾ ਚਾਹੋਗੇ? ਤੁਸੀਂ ਪਹੁੰਚੇ ਹੋ ਅਸ਼ੀਰਵਾਦ ਦੇਣ ਬੱਚਿਆਂ ਨੂੰ।
ਮਾਤਾ ਗੁਜਰੀ ਸਪੋਰਟਸ ਕਲੱਬ ਵੱਲੋਂ ਅੱਜ ਪੰਜ ਲੜਕੀਆਂ ਦੇ ਵਿਆਹ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਨੇ। ਸੋ ਇਹ ਬਹੁਤ ਵਧੀਆ ਉੱਦਮ ਹੈ, ਇਹਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਘੱਟ ਹੈ। ਤੇ ਇਹ ਵਿਆਹ ਨੇ ਜਿਹੜੇ ਇਹ ਪਿਛਲੇ ਲਗਾਤਾਰ ਤਿੰਨ ਸਾਲ ਤੋਂ ਕਰ ਰਹੇ ਨੇ। ਪਹਿਲਾਂ ਵੀ ਪੰਜ ਪੰਜ ਲੜਕੀਆਂ ਦੇ ਇਹਨਾਂ ਨੇ ਵਿਆਹ ਕੀਤੇ ਹੈ। ਸੋ ਕਿਸੇ ਲੜਕੀ ਦਾ ਘਰ ਵਸਾਉਣਾ, ਕਈ ਵਾਰੀ ਇਸ ਤਰ੍ਹਾਂ ਦੀ ਮਜਬੂਰੀ ਹੋ ਜਾਂਦੀ ਨੇ ਕਿ ਮਾਂ-ਬਾਪ ਅਫੋਰਡ ਨਹੀਂ ਕਰ ਸਕਦੇ, ਤੇ ਉਹਨਾਂ ਦਾ ਸਹਾਰਾ ਬਣਨਾ ਇਹ ਬਹੁਤ ਹੀ ਵਧੀਆ ਮੈਂ ਸਮਝਦਾ ਸੋਚ ਹੈ ਇਹਨਾਂ ਬੱਚਿਆਂ ਦੀ, ਕਿਉਂਕਿ ਨਹੀਂ ਤਾਂ ਕਲੱਬ ਬਣਦੇ ਨੇ ਕਿਸੇ ਆਪਾਂ ਹੋਰ ਹੀ ਚੱਲ ਪਾਉਂਦੇ ਹਾਂ। ਪਰ ਇਹ ਸੋਚ ਤੇ ਇਸ ਸੋਚ ਦੇ ਉੱਤੇ ਸਾਰੇ ਨਗਰ ਨੇ ਪਹਿਰਾ ਦਿੱਤਾ। ਹੁਣ ਦੱਸਿਆ ਮੈਨੂੰ ਕਿ ਪਿਛਲੇ ਵੀਹ ਦਿਨਾਂ ਤੋਂ ਸਾਰੇ ਪਿੰਡ ਦੀ ਇੱਥੇ ਸਫਾਈ ਵੀ ਇਹਨਾਂ ਰਲ ਕੇ ਕੀਤੀ ਤੇ ਸਾਰੀਆਂ ਬੀਬੀਆਂ ਨੇ ਸਹਿਯੋਗ ਦਿੱਤਾ ਤੇ ਸਾਰੇ ਨਗਰ ਨੇ ਦੁੱਧ ਵਗੈਰਾ ਇਕੱਠਾ ਕਰਕੇ, ਜਿਸ ਤਰ੍ਹਾਂ ਪਹਿਲਾਂ ਇੱਕ ਅ, ਪੰਜਾਬ ਦਾ ਕਲਚਰ ਸੀ ਕਿ ਪਹਿਲਾਂ ਭੱਠੀਆਂ ਚੜ੍ਹਦੀਆਂ ਸੀ, ਇਕੱਠੇ ਹੋ ਕੇ ਭੱਠੀਆਂ ਤੇ ਲੋਕ ਕੰਮ ਕਰਦੇ ਸੀ, ਉਹ ਕਲਚਰ ਵੀ ਇਹਨਾਂ ਨੇ ਇੱਥੇ ਕਾਇਮ ਕੀਤਾ। ਸਾਰੇ ਪਿੰਡ 'ਚ ਦੁੱਧ ਇਕੱਠਾ ਹੋਇਆ, ਸਾਰੀ ਮਠਿਆਈ ਇੱਥੇ ਬਣਾਈ। ਸੋ ਇਹ ਮੈਂ ਸਮਝਦਾ ਇੱਕ ਸੇਧ ਦੇਣ ਵਾਲੀ ਗੱਲ ਹੈ ਤੇ ਦੂਜਿਆਂ ਨੂੰ ਵੀ ਇਸ ਚੀਜ਼ ਤੋਂ ਸੇਧ ਲੈਣੀ ਚਾਹੀਦੀ ਹੈ। ਸੋ ਬਹੁਤ ਵਧੀਆ ਉੱਦਮ ਹੈ, ਮੈਂ ਇਹਦੀ ਬਹੁਤ ਪ੍ਰਸ਼ੰਸਾ ਕਰਦਾ ਤੇ ਦੁਆ ਕਰਦਾ ਕਿ ਇਹ ਨੌਜਵਾਨ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ, ਸਮਾਜ ਨੂੰ ਸੇਧ ਦਿੰਦੇ ਰਹਿਣ।
ਪਹਿਲਾਂ ਕਲੱਬ ਦਾ ਫੰਕਸ਼ਨ ਬਾਰੇ ਬੋਲਦੀ ਹੈ, ਫਿਰ ਉਦੋਂ ਬਾਅਦ ਤੁਸੀਂ ਕੋਈ ਕੁਐਸਚਨ ਕਰਨਾ ਹੋ ਤਾਂ ਉਹ ਕਰ ਲਓ।
ਅ, ਬਾਈ ਜੀ, ਅੱਜ ਇੱਥੇ ਘੋੜੇ ਨਾਲ ਪਹੁੰਚੋ, ਲੜਕੀਆਂ ਦੇ ਵਿਆਹ ਕੀਤੇ ਕਲੱਬ ਨੂੰ, ਕੀ ਕਹਿਣਾ ਚਾਹੋਗੇ?
ਇਹ ਜੀ ਜੋ ਮਾਤਾ ਗੁਜਰੀ ਸਪੋਰਟਸ ਕਲੱਬ ਦੇ ਤਹਿਤ ਸਾਡੇ ਪਿੰਡ ਦੇ ਸਾਰੇ ਨੌਜਵਾਨ ਇਕੱਠੇ ਹੋ ਕੇ ਇੱਕ ਸਾਂਝਾ ਨਗਰ ਦਾ ਇਹ ਪ੍ਰੋਗਰਾਮ ਲਗਾਤਾਰ ਬਹੁਤ ਲੰਬੇ ਸਮੇਂ ਤੋਂ ਕਰਾਉਂਦੇ ਆ ਰਹੇ ਨੇ, ਜਿਹਦੇ ਵਿੱਚ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਾਏ ਜਾਂਦੇ ਆ ਤੇ ਉਹਦੇ ਵਿੱਚ ਵੀ ਖਾਸ ਤੌਰ ਤੇ ਇਕੱਲੀ ਫਾਰਮੈਲਿਟੀ ਵਾਲਾ ਕੰਮ ਨਹੀਂ ਕਰਦੇ, ਜੋ ਐਕਚੁਅਲ ਇੱਕ ਭਰਾ ਆਪਦੀ ਭੈਣ ਲਈ ਜ਼ਿੰਮੇਵਾਰੀ ਨਿਭਾਉਂਦਾ ਹੈ, ਉਸ ਤਰੀਕੇ ਨਾਲ ਸੂਟਾਂ ਤੋਂ ਲੈ ਕੇ ਚੀਜ਼ਾਂ ਤੋਂ ਲੈ ਕੇ ਹਰ ਚੀਜ਼ ਇੱਕ ਚਾਅ ਨਾਲ ਵਿਆਹ ਜਿਹੜੇ ਆ ਕਰੇ ਜਾਂਦੇ, ਜਿਹੜੀ ਇਸ ਦੀ ਸਭ ਤੋਂ ਜ਼ਿਆਦਾ ਖਾਸੀਅਤ। ਸੋ ਉਹਦੇ ਵਿੱਚ ਸਾਰਾ ਨਗਰ, ਸਾਰੇ ਲੋਕ ਆਲੇ ਦੁਆਲੇ ਦੇ ਇਹਨਾਂ ਦੀ ਇਸ ਚੀਜ਼ ਵਿੱਚ ਸ਼ਲਾਘਾ ਵੀ ਕਰਦੇ ਆ ਤੇ ਸਾਥ ਵੀ ਦਿੰਦੇ ਆ। ਤੇ ਉਸੇ ਤਹਿਤ ਮੈਂ ਵੀ, ਕਿਉਂਕਿ ਨੌਜਵਾਨ ਸਾਥੀਆਂ ਨਾਲ ਮੇਰਾ ਬਹੁਤ ਪੁਰਾਣਾ ਸਾਥ ਹੈ, ਬਹੁਤ ਪੁਰਾਣਾ ਸਾਡਾ ਪਾਰਟੀ ਪੱਧਰ ਤੇ ਵੀ ਵਾਹ ਹੈਗਾ, ਨਿੱਜੀ ਤੌਰ ਤੇ ਵੀ ਸਾਡਾ ਬਹੁਤ ਰਿਸ਼ਤਾ ਹੈਗਾ ਪੁਰਾਣਾ, ਤੇ ਐਡਾ ਚੰਗਾ ਕੰਮ ਕਰਨ ਵਾਲੇ ਆ ਜਿਹੜੇ ਸਾਥੀ, ਉਹਨਾਂ ਨੂੰ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਵੀ ਜਾ ਕੇ ਹੌਸਲਾ ਅਫਜ਼ਾਈ ਕਰਾਂ। ਸੋ ਅੱਜ ਉਸੇ ਤਹਿਤ ਹਰ ਸਾਲ ਵਾਂਗ ਆਇਆ ਹਾਜ਼ਰੀ ਲਵਾਉਣ, ਨੌਜਵਾਨ ਭਰਾਵਾਂ ਨੂੰ ਸ਼ਾਬਾਸ਼ੀ ਵੀ ਦੇ ਕੇ ਗਿਆ, ਮੁਬਾਰਕਬਾਦ ਵੀ ਦੇ ਕੇ ਗਿਆ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕੋਈ ਚੰਗਾ ਸਮਾਂ ਆਵੇ ਤਾਂ ਕਿ ਇਹੋ ਜਿਹੇ ਨੌਜਵਾਨਾਂ ਨੂੰ ਹੋਰ ਹੌਸਲਾ ਅਫਜ਼ਾਈ ਕੋਈ ਇਹੋ ਜਿਹਾ ਪਲੇਟਫਾਰਮ ਵੱਡੇ ਲੈਵਲ ਤੇ ਦਿੱਤਾ ਦਿੱਤਾ ਜਾਵੇ ਤਾਂ ਕਿ ਜੋ ਅੱਜ ਪਿੰਡ ਪੱਧਰ ਤੇ ਕੰਮ ਕਰ ਰਹੇ ਉਹ ਕੱਲ੍ਹ ਨੂੰ ਸਟੇਟ ਪੱਧਰ ਤੇ ਜਾਂ ਉੱਤਲੇ ਲੈਵਲ ਤੇ ਵੀ ਜਾ ਕੇ ਕਰ ਸਕਣ।
ਅ, ਘੋੜੇ ਨਾਲ ਪਿੰਡ ਪਹੁੰਚੇ ਹੋ, ਜਿੱਥੇ ਗਰੀਬ ਲੜਕੀਆਂ ਦੇ ਵਿਆਹ ਜਿਹੜੇ ਲੋੜਵੰਦ ਦੇ ਕਲੱਬ ਨੂੰ ਕੀਤੇ ਨੇ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਜੀ ਜੀ ਜੀ, ਸਭ ਤੋਂ ਪਹਿਲਾਂ ਤਾਂ ਸਾਰਾ ਹੀ ਪਿੰਡ ਤੇ ਪਿੰਡ ਦਾ ਜਿਹੜਾ ਕਲੱਬ ਹੈ, ਉਹ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਅਜਿਹੇ ਉਪਰਾਲਿਆਂ ਦੀ ਅੱਜ ਸਾਡੇ ਸਮਾਜ ਨੂੰ ਲੋੜ ਹੈ।
ਥੋੜ੍ਹਾ ਜਿਹਾ ਥੱਲੇ।
ਔਰ ਇਹ ਪਿੰਡ ਪਿਛਲੇ ਕਈ ਸਾਲਾਂ ਤੋਂ ਇਹ ਸਮੂਹਿਕ ਵਿਵਾਹਾਂ ਦਾ ਜਿਹੜਾ ਅ, ਕਾਰਜਕ੍ਰਮ ਕਰਦਾ ਆ ਰਿਹਾ ਹੈ ਔਰ ਤੁਸੀਂ ਦੇਖੋ ਕਿ ਇਸ ਪਿੰਡ ਨੇ ਕਈ ਹੋਰ ਪਿੰਡਾਂ ਨੂੰ ਵੀ ਸੇਧ ਦਿੱਤੀ ਹੈ ਕਿ ਉਹ ਵੀ ਗਰੀਬ ਕੁੜੀਆਂ ਦੇ ਸਮੂਹਿਕ ਵਿਆਹ ਕਰਾਉਣ ਔਰ ਬਹੁਤ ਹੀ ਮਾਣਮੱਤੀਆਂ ਸ਼ਖਸੀਅਤਾਂ ਅੱਜ ਮੇਰੀਆਂ ਭੈਣਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਇੱਥੇ ਪਹੁੰਚੀਆਂ ਨੇ ਤੇ ਸਮੂਹ ਹੀ ਨਗਰ ਨਿਵਾਸੀ ਨੇ ਜਿਹੜੇ, ਉਹਨਾਂ ਨੇ ਵੀ ਅ, ਵਧੀਆ ਯੋਗਦਾਨ ਪਾਇਆ। ਔਰ, ਅ, ਜਦੋਂ ਮੈਂ ਆਈ ਸੀ ਤਾਂ ਮੈਂ ਦੇਖਿਆ ਕਿ ਜਿਹੜਾ ਸਮਾਨ ਵੀ ਮੇਰੀਆਂ ਭੈਣਾਂ ਨੂੰ ਦਿੱਤਾ ਪਿੰਡ ਨੇ ਇਕੱਠੇ ਹੋ ਕੇ, ਉਹ ਸਮਾਨ ਦਿੱਤਾ ਜੀ ਜਿਹੜਾ ਹਰ ਇੱਕ ਕੁੜੀ ਦੇ ਲਈ ਲੋੜਵੰਦ ਹੁੰਦਾ ਹੈਗਾ, ਅ, ਜਿਵੇਂ ਕਿ ਸਿਲਾਈ ਮਸ਼ੀਨ ਦੀ ਜੇਕਰ ਮੈਂ ਖਾਸ ਤੌਰ ਤੇ ਗੱਲ ਕਰਾਂ, ਤਾਂ ਕਿ ਉਹ ਆਉਣ ਵਾਲੇ ਸਮੇਂ 'ਚ ਆਰਥਿਕ ਤੌਰ ਤੇ ਵੀ ਮਜ਼ਬੂਤ ਹੋ ਸਕਣ, ਆਪਣਾ ਕੰਮ ਕਾਰ ਚਲਾ ਸਕਣ। ਸੋ ਅਜਿਹੇ ਉਪਰਾਲੇ ਮੈਨੂੰ ਲੱਗਦਾ ਹੈ ਘੋੜੇ ਨਵ ਪਿੰਡ ਤੋਂ ਸੇਧ ਲੈ ਕੇ ਬਾਕੀ ਪਿੰਡਾਂ ਨੂੰ ਵੀ ਕਰਨੇ ਚਾਹੀਦੇ ਨੇ ਜੀ।
ਨ- ਕੀ ਨਾਮ ਹੈ ਤੁਹਾਡਾ?
ਗੁਰਿੰਦਰ ਸਿੰਘ ਜੀ।
ਅੱਜ ਅ, ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਆ, ਕਿਹੜੀ ਸੰਸਥਾ ਵੱਲੋਂ ਹੈ, ਕਿੰਨੀਆਂ ਲੜਕੀਆਂ ਦੇ ਕੀਤੇ ਜਾ ਰਹੇ ਆ, ਕੀ ਕੀ ਪ੍ਰਬੰਧ ਕੀਤੇ ਗਏ ਨੇ?
ਪਹਿਲਾਂ ਸਾਰੀ ਸੰਗਤ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਮਾਤਾ ਗੁਜਰੀ ਸਪੋਰਟਸ ਕਲੱਬ ਪਿੰਡ ਘੋੜੇ ਨਵ ਵੱਲੋਂ ਇਹ ਲਗਾਤਾਰ ਤੀਸਰਾ ਉਪਰਾਲਾ ਜੀ। ਲਗਾਤਾਰ ਤਿੰਨ ਸਾਲ ਹੋ ਗਏ ਸਾਨੂੰ ਇਸ ਕਾਰਜ ਕਰਦਿਆਂ ਨੂੰ। ਪੰਜ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਕਰ ਰਹੇ ਹਾਂਗੇ। ਇਹਦੇ 'ਚ ਜਿਹੜਾ ਵੀ ਲੜਕੀ ਨੂੰ ਜ਼ਰੂਰਤ ਦਾ ਸਮਾਨ ਹੈ, ਜੋ ਆਪਾਂ ਦਾਜ ਕਹਿ ਦਈਏ, ਜੋ ਵੀ ਇੱਕ ਲੜਕੀ ਨੂੰ ਸਹੁਰੇ ਪਰਿਵਾਰ, ਇੱਕ ਪਰਿਵਾਰ ਵੱਲੋਂ ਦਿੱਤਾ ਜਾਂਦਾ, ਜਿਵੇਂ ਉਵੇਂ ਹੀ ਸਾਰੀ ਅਲਮਾਰੀ, ਪੇਟੀ, ਅਲਮਾਰੀ ਹੋ ਗਈ, ਪੇਟੀ ਹੋ ਗਈ ਤੇ ਇੱਕ ਸਿਲਾਈ ਮਸ਼ੀਨ, ਬੈੱਡ, ਫਰਿੱਜ, ਇਸ ਤਰ੍ਹਾਂ ਦਾ ਸਾਰਾ ਸਮਾਨ ਹੈ ਜਿਹੜਾ ਉਹ ਆਪਾਂ ਇੱਕ ਪਰਿਵਾਰ ਨੂੰ ਦਿੰਦੇ ਹੈਗੇ। ਤੇ ਉਸ ਤੋਂ ਬਾਅਦ ਸਾਰਾ ਅਰੇਂਜਮੈਂਟ ਹੈ ਜਿਹੜਾ ਪਿੰਡ ਦੇ ਨੌਜਵਾਨ ਨੇ, ਪਿੰਡ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਸਾਨੂੰ। ਮਤਲਬ ਪਿਛਲੇ ਚਾਰ ਪੰਜ ਦਿਨਾਂ ਤੋਂ ਲਗਾਤਾਰ ਪਿੰਡ 'ਚ ਦੁੱਧ ਇਕੱਠਾ ਕਰਕੇ ਮਤਲਬ ਕਿ ਸਾਰਾ ਹੀ ਉਸ ਪਿੰਡ ਦੀ ਘਰ ਦੀ ਮਠਿਆਈ ਬਣਾਉਣੇ ਹੈਗੇ। ਸਾਰਾ ਨਗਰ ਸਾਡੇ ਕੋਲ ਪਹੁੰਚਦਾ ਤਾਂ ਘਰ ਦੀ ਮਠਿਆਈ ਬਣਾ ਕੇ, ਕੋਈ ਇਹ ਨਹੀਂ ਹੈਗਾ ਵੀ ਆਪਾਂ ਅ, ਵੀ ਜੇ ਜ਼ਰੂਰਤਮੰਦ ਪਰਿਵਾਰ ਨੇ ਤਾਂ ਆਪਾਂ ਇੱਕ ਫਾਰਮੈਲਿਟੀ ਕਰਨੀ ਹੈ, ਤਾਂ ਆਪਾਂ ਇੱਕ ਮਤਲਬ ਕਿ ਬਹੁਤ ਵਧੀਆ ਢੰਗ ਨਾਲ ਜਿਵੇਂ ਆਪਦੀ ਧੀ ਭੈਣ ਤੋਰ ਦਿਆਂਗੇ, ਇੰਨੀ ਕੋਸ਼ਿਸ਼ ਹੁੰਦੀ ਹੈ ਸਾਰੇ ਕਲੱਬ ਮੈਂਬਰਾਂ ਦੀ, ਸਾਡੇ ਐਨ ਆਰ ਆਈ ਭਰਾਵਾਂ ਦੀ, ਜਿਨ੍ਹਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ। ਤਾਂ ਸਾਰਿਆਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਇੱਕ ਪਰਿਵਾਰਕ ਮਾਹੌਲ ਦੇ ਕੇ ਆਪਾਂ ਇਹ ਜਿਹੜਾ ਕਾਰਜ ਹੈ ਇਹਨੂੰ ਸੰਪੂਰਨ ਕਰੀਏ।
ਪਹਿਲੀ ਵਾਰੀ ਹੈ ਜਾਂ ਇਸ ਤੋਂ ਪਹਿਲਾਂ ਵੀ?
ਅਸੀਂ ਪਿਛਲੇ ਲਗਾਤਾਰ ਤਿੰਨ ਸਾਲਾਂ ਤੋਂ ਇਹ ਕਾਰਜ ਕਰਦੇ ਆ ਰਹੇ ਹਾਂ ਜੀ। ਇਸ ਵਾਰ ਇਹ ਤੀਜੀ ਵਾਰ ਕਾਰਜ ਕੀਤਾ ਜਾ ਰਿਹਾ। ਤਾਂ ਵੈਸੇ ਵੀ ਜਦੋਂ ਸਾਲ ਦੌਰਾਨ ਜੇ ਕਿਸੇ ਪਰਿਵਾਰ ਨੂੰ ਕਿਸੇ ਨੂੰ ਬੈੱਡ ਦੀ ਜ਼ਰੂਰਤ ਹੈ ਜਾਂ ਕੋਈ ਫਰਿੱਜ, ਤਾਂ ਇਹੋ ਜਿਹੇ ਕਾਰਜ ਵੀ ਕਲੱਬ ਵੱਲੋਂ ਲਗਾਤਾਰ ਨੇ ਜਿਹੜੇ ਉਹ ਕੀਤੇ ਜਾਂਦੇ।
ਚਮਕੌਰ ਸਿੰਘ ਹੈ ਜੀ।
ਅੱਜ ਲੜਕੀਆਂ ਦੇ ਵਿਆਹ ਦਾ ਪ੍ਰੋਗਰਾਮ ਹੈ ਇੱਥੇ, ਕੀ ਕਹਿਣਾ ਚਾਹੋਗੇ, ਕਿਹੜੀ ਸੰਸਥਾ ਵੱਲੋਂ?
ਹਾਂਜੀ, ਸਾਡਾ ਪਿੰਡ ਦੇ ਵੱਲੋਂ ਨੌਜਵਾਨਾਂ ਨੂੰ ਸਾਰੇ ਇੱਕ ਏਕਤਾ ਦੇ ਨਾਲ ਸਾਡਾ ਕਲੱਬ ਬਣਾਇਆ ਹੋਇਆ ਹੈ, ਜਿਸ ਦਾ ਨਾਮ ਹੈ ਮਾਤਾ ਗੁਜਰੀ ਸਪੋਰਟਸ ਕਲੱਬ ਰਜਿਸਟਰ ਘੋੜੇ ਨਾਲ। ਤੇ ਇਸ ਕਲੱਬ ਦੇ ਅਧੀਨ ਅਸੀਂ ਕਾਰਜ ਕਰਦੇ ਰਹਿੰਦੇ ਹਾਂ, ਚਾਹੇ ਉਹ ਖੇਡਾਂ ਨੂੰ ਲੈ ਕੇ। ਹੁਣ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਲੋੜਵੰਦ ਲੜਕੀਆਂ ਦੇ ਵਿਆਹ ਕਰਦੇ ਹਾਂ, ਜਿਸ ਦੇ ਵਿੱਚ ਅਸੀਂ ਇੱਕ ਐਵਰੇਜ ਰੱਖੀ ਹੋਈ ਹੈ ਕਿ ਅਸੀਂ ਹਰ ਸਾਲ ਪੰਜ ਲੜਕੀਆਂ ਦੇ ਵਿਆਹ ਕਰਦੇ ਹਾਂ।
ਹਾਂਜੀ।
ਤੇ ਮਤਲਬ ਪਿੰਡ ਦੇ ਵੱਲੋਂ ਵੀ ਸਹਿਯੋਗ ਵਧੀਆ ਮਿਲਦਾ ਹੈ?
ਹਾਂਜੀ ਹਾਂਜੀ ਹਾਂ, ਪਹਿਲਾਂ ਅਸੀਂ ਛੇ ਮੰਥ ਪਹਿਲਾਂ ਅਸੀਂ ਇੱਕ ਅਨਾਉਂਸਮੈਂਟ ਪਾਉਂਦੇ ਹਾਂ, ਚਾਹੇ ਗੁਰੂ ਘਰ 'ਚ ਬੋਲ ਮਰਾ ਕੇ, ਚਾਹੇ ਅਸੀਂ ਸੋਸ਼ਲ ਮੀਡੀਆ ਰਾਹੀਂ, ਕਿ ਅਸੀਂ ਇੱਕ ਪ੍ਰੋਗਰਾਮ ਉਲੀਕ ਰਹੇ ਹਾਂ, ਪੰਜ ਲੋੜਵੰਦ ਕੁੜਤੀ- ਅ, ਕੁੜੀਆਂ ਦੇ ਵਿਆਹ ਕਰ ਰਹੇ ਹਾਂ। ਪਹਿਲਾਂ ਅਸੀਂ ਪਹਿਲ ਪਿੰਡ ਨੂੰ ਦਿੰਦੇ ਹਾਂ ਜੀ। ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਦਾ, ਨਗਰ ਦਾ ਸਹਿਯੋਗ ਬਹੁਤ ਜ਼ਿਆਦਾ ਮਿਲਦਾ। ਫਿਰ ਜਿੱਦਾਂ ਹੀ ਸਾਡੇ ਨਗਰ ਤੋਂ ਵਿੱਚ ਜਿੰਨੀਆਂ ਲੜਕੀਆਂ ਹੋ ਜਾਂਦੀਆਂ ਨੇ, ਪਹਿਲਾਂ ਪਹਿਲ ਪਿੰਡ ਦੀ ਹੁੰਦੀ ਹੈ, ਉਸ ਤੋਂ ਬਾਅਦ ਅਸੀਂ ਆਲੇ ਦੁਆਲੇ ਪਿੰਡਾਂ ਤੋਂ ਕਵਰ ਕਰਕੇ ਲੋੜਵੰਦ ਲੜਕੀਆਂ ਦੀ ਦੇਖਭਾਲ ਕਰਕੇ, ਆਪਾਂ ਰਿਸ਼ਤਿਆਂ ਦੇ ਸਾਰਾ ਸੈਟਿੰਗ ਕਰਕੇ ਵਿਆਹ ਨੂੰ ਨੇਪਰੇ ਚਾੜ੍ਹਦੇ ਹਾਂ।
ਤੇ ਲੜਕੀਆਂ ਨੂੰ ਜਿਹੜੇ ਚੁਣਿਆ ਜਾਂਦਾ ਹੈ, ਮਤਲਬ ਖਰਚਾ ਕਰਦੇ ਹੋ ਤੁਸੀਂ ਇੰਨਾ, ਉਹਦਾ ਕੋਈ ਕ੍ਰਾਈਟੇਰੀਆ ਰੱਖਿਆ ਵੀ ਕਿੱਦਾਂ ਦਾ ਕੀ ਹੈ, ਉਹਦੇ ਬਾਰੇ ਵੀ ਥੋੜ੍ਹਾ ਜਿਹਾ।
ਹਾਂਜੀ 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 ਜਿੱਦਾਂ ਅ, ਜਿਹੜਾ ਰਿਸ਼ਤਾ ਹੈ ਉਹ ਪਰਿਵਾਰ ਵੱਲੋਂ ਹੀ ਕੀਤਾ ਜਾਂਦਾ, ਲੜਕੇ ਲੜਕੀ ਵੱਲੋਂ ਕੀਤਾ ਜਾਂਦਾ ਹੈ। ਲੇਕਿਨ ਜਿਹੜਾ ਇਹ ਪ੍ਰੋਗਰਾਮ ਹੈ, ਅਸੀਂ ਇੱਕ ਆਪਣੀ ਧੀ ਸਮਝ ਕੇ, ਭੈਣ ਸਮਝ ਕੇ, ਅਸੀਂ ਪੈਲਸ ਦੇ ਅ, ਪੈਲਸ ਨੂੰ ਤਿਆਰ ਕਰਕੇ, ਪਿੰਡ ਦੇ ਪੈਲਸ ਨੂੰ ਤਿਆਰ ਕਰਕੇ ਪੂਰੇ ਵੱਡੇ ਪੱਧਰ ਤੇ ਅਸੀਂ ਉਸ ਦਾ ਵਿਆਹ ਕਰਦੇ ਹਾਂ, ਜਿਸ ਦੇ ਵਿੱਚ ਸਾਰਾ ਸਮਾਨ ਅਸੀਂ ਜਿਹੜਾ ਲੋੜੀਂਦਾ ਸਮਾਨ ਹੁੰਦਾ ਘਰ ਦੇ ਲਈ, ਜਿਹੜਾ ਸਾ ਅ, ਲਗਭਗ ਜਿੱਦਾਂ ਆਪਾਂ ਆਪਣੀ ਧੀ ਨੂੰ ਦਿੰਦੇ ਹਾਂ ਕਿ ਅ, ਉਮਰ ਦੇ ਲਈ ਉਹਦੇ ਕੋਲ ਕੰਮ ਆਵੇ ਸਮਾਨ, ਉੱਦਾਂ ਦਾ ਅਸੀਂ ਜਿੰਨਾ ਵੀ ਲੋੜੀਂਦਾ ਸਮਾਨ ਹੈ, ਟੋਟਲੀ ਸਮਾਨ ਹੈ, ਪੰਦਰਾਂ ਦੇ ਲਗਭਗ ਸਾਡੀਆਂ ਆਈਟਮਾਂ ਹੁੰਦੀਆਂ ਨੇ, ਜਿਹੜੀਆਂ ਚੁਣਵੀਆਂ ਆਈਟਮਾਂ ਹੁੰਦੀਆਂ ਨੇ, ਅਸੀਂ ਸਾਰੀਆਂ ਕਵਰ ਕਰਕੇ ਕੱਲੀ ਕੱਲੀ ਲੇਡੀਜ਼ ਨੂੰ ਦਿੰਦੇ ਹਾਂ।